ਪਿਛਲੀ ਦਿਨੀ ਜ਼ਹਿਰੀਲੀ ਸ਼ਰਾਬ ਦੇ ਨਾਲ ਇੱਕੋ ਪਿੰਡ ਦੇ 8 ਵਿਅਕਤੀਆਂ ਦੀ ਮੌਤ ਹੋ ਗਈ ਸੀ। ਤੁਸੀਂ ਵੇਖ ਸਕਦੇ ਹੋ, ਗੋਦੀ ਦੇ ਵਿੱਚ 6 ਮਹੀਨੇ ਦਾ ਬੱਚਾ, 6 ਮਹੀਨੇ ਦਾ ਬੱਚਾ ਇੰਤਜ਼ਾਰ ਕਰ ਰਹੇ ਨੇ। ਬੱਚਾ ਵੀ ਇੰਤਜ਼ਾਰ ਕਰ ਰਿਹਾ ਹੋਊ ਕਿ ਕਦੋਂ ਪਾਪਾ ਆਉਣਗੇ ਤੇ ਕਦੋਂ ਖਾਣ ਨੂੰ ਲਿਆਉਣਗੇ। ਪਰ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਫਾਨੀ ਦੁਨੀਆ ਨੂੰ ਛੱਡ ਕੇ ਚਲੇ ਗਏ ਨੇ। ਛੋਟੀ ਉਮਰ ਆ, ਬੀਬੀ ਦੀ ਵੀ ਛੋਟੀ ਉਮਰ, ਬੱਚਿਆਂ ਦੀ ਵੀ ਛੋਟੀ ਉਮਰ। ਜੇਕਰ ਗੁਜ਼ਾਰੇ ਦੀ ਗੱਲ ਕੀਤੀ ਜਾਵੇ, ਕੀ ਨਾਮ ਬੀਬੀ?
ਬਬਲੀ ਹੈ।
ਬਬਲੀ, ਇਹ ਘਰ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਕਮਾਉਣ ਵਾਲਾ ਕੌਣ ਸੀ?
ਉਹੀ ਸੀ, ਹੋਰ ਕੋਈ ਨਹੀਂ ਹੈ ਕਮਾਉਣ ਵਾਲਾ।
ਬੀਬੀ, ਕੀ ਇਸ ਤੋਂ ਪਹਿਲਾਂ ਵੀ ਸ਼ਰਾਬ ਪੀਂਦੇ ਸੀ ਕਿ ਉਸ ਦਿਨ ਹੀ ਪੀਤੀ ਸੀ?
ਪੀਂਦੇ ਸੀ, ਕਦੇ ਕਦੇ ਪੀਂਦੇ ਸੀਗੇ।
ਬੀਬੀ, ਕਿੰਨੇ ਬੱਚੇ ਨੇ? ਇਸ ਤੋਂ ਇਲਾਵਾ ਵੀ ਕੋਈ ਬੱਚਾ?
ਹਾਂਜੀ, ਇੱਕ ਗੁੱਡੀ ਹੈ ਜੀ 4 ਸਾਲ ਦੀ।
ਦੋ ਕੁੜੀਆਂ ਨੇ ਤੁਹਾਡੇ ਕੋਲ?
ਨਾ, ਇੱਕ ਕੁੜੀ ਹੈ, ਇੱਕ ਮੁੰਡਾ ਜੀ।
ਇੱਕ ਮੁੰਡਾ।
ਹਾਂਜੀ।
ਬੀਬੀ, ਹੁਣ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲੂਗਾ ਜਦੋਂ ਕਮਾਉਣ ਵਾਲਾ ਹੀ ਨਹੀਂ ਰਿਹਾ?
ਦੇਖੋ ਕਿਵੇਂ ਚੱਲੂਗਾ।
ਬੀਬੀ, ਸਰਕਾਰ ਤੋਂ ਕੀ ਮੰਗ ਕਰਦੇ ਹੋ? ਕਿਉਂਕਿ ਘਰ ਦਾ ਗੁਜ਼ਾਰਾ, ਬੱਚਿਆਂ ਦਾ ਵੀ ਪਾਲਣ ਪੋਸ਼ਣ ਹੈ। ਬੋਲਿਆ ਨਹੀਂ ਜਾਂਦਾ ਬੀਬੀ ਤੋਂ, ਭਾਵੁਕ ਹੋ ਰਹੀ ਨੇ। ਇੱਕ 4 ਸਾਲ ਦੀ ਬੱਚੀ ਆ, 4 ਸਾਲ ਦੀ ਬੱਚੀ ਆ, ਇੱਕ 6 ਮਹੀਨਿਆਂ ਦਾ ਬੱਚਾ। ਇਹਨਾਂ ਦਾ ਕੀ ਕਸੂਰ? ਇਹਨਾਂ ਦਾ ਕੀ ਕਸੂਰ ਸੀ? ਇਹਨਾਂ ਦਾ ਕੀ ਕਸੂਰ ਸੀ? ਛੋਟੇ ਬੱਚਿਆਂ ਦਾ ਕੀ ਕਸੂਰ ਸੀ, ਜਿਨ੍ਹਾਂ ਦੇ ਅੱਖਾਂ ਦੇ ਵਿੱਚ ਅੱਥਰੂ, ਅੱਖਾਂ ਦੇ ਵਿੱਚ ਅੱਥਰੂ ਨੇ। ਛੋਟੇ ਬੱਚੇ ਨੇ, ਛੋਟੇ ਛੋਟੇ ਬੱਚੇ ਨੂੰ ਕੀ ਪਤਾ ਸੀ? ਛੋਟੇ ਬੱਚੇ ਨੂੰ ਕੀ ਪਤਾ ਕਿ ਉਹਨਾਂ ਦੇ ਪਾਪੇ ਨੇ ਹੁਣ ਕਦੇ ਵੀ ਉਹਨਾਂ ਦੇ ਘਰ ਵਾਪਸ ਨਹੀਂ ਆਉਣਾ, ਉਹਨਾਂ ਦੇ ਘਰ ਕਦੇ ਵੀ ਵਾਪਸ ਨਹੀਂ ਆਉਣਾ। ਪਰ ਬੀਬੀਆਂ ਨੂੰ ਵੀ ਤੁਸੀਂ ਵੇਖ ਸਕਦੇ ਹੋ, ਜੇਕਰ ਗੱਲ ਕੀਤੀ ਜਾਵੇ ਤਾਂ ਭਾਵੁਕ ਹੁੰਦੀਆਂ ਹੋਈਆਂ ਬੀਬੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਸਾਰੀ ਹੀ ਸਾਰੀ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਨੇ। ਜਿੰਨੀਆਂ ਵੀ ਮੌਤਾਂ ਹੋਈਆਂ ਨੇ, ਸਾਰੇ ਹੀ ਦਿਹਾੜੀਦਾਰ ਪਰਿਵਾਰ ਨੇ, ਸਵੇਰੇ ਕਮਾਉਣਾ ਤੇ ਸ਼ਾਮ ਨੂੰ ਖਾਣਾ। ਬੀਬੀ, ਬੜੀ ਦੁਖਦਾਈ ਘਟਨਾ। ਤੇ ਜੇਕਰ ਗੱਲ ਕੀਤੀ ਜਾਵੇ ਤੇ ਇਸ ਤੋਂ ਪਹਿਲਾਂ ਵੀ ਸ਼ਰਾਬ ਪੀਂਦੇ ਸੀ ਤੇ ਕੰਮ ਕੀ ਕਰਦੇ ਸੀ?
ਦਿਹਾੜੀ ਕਰਦੇ ਤੇ ਵੀਰ ਜੀ, ਹੋਰ ਕੁਛ ਨਹੀਂ ਕਰਦੇ ਤੇਗੇ। ਹੁਣ 500 ਰੁਪਏ ਦਿਹਾੜੀ ਵਾਲੇ, ਤੈਨੂੰ ਪਤਾ 300 ਵੀ ਮਿਲ ਜਾਂਦਾ ਤੀਗਾ, 400 ਵੀ ਮਿਲ ਜਾਂਦਾ ਤੀ। ਉਹ ਕੋ ਆਪਦਾ ਖਾ ਲਾਂਦੇ ਤੇ ਕਮਾ ਲਾਂਦੇ ਤੇ ਬਸ ਅਸੀਂ ਆਪਦਾ ਪੇਟ ਆਪੇ ਪਾਲਦੇ ਤੇਗੇ। ਤੇ ਤਿੰਨ ਮੇਰੇ ਬੇਟੇ ਨੇ। ਤੇ
ਬੀਬੀ, ਜੇਕਰ ਗੱਲ ਕੀਤੀ ਜਾਵੇ, ਦਿਹਾੜੀਦਾਰ ਬੰਦਾ ਹੁਣ ਜਦੋਂ ਬੰਦਾ ਹੀ ਚਲਾ ਗਿਆ, ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲੇ?
ਜੋ ਵੀਰੇ ਸਰਕਾਰ ਨੇ ਜੇ ਕੁਛ ਦੇਣਾ ਹੋਊਗਾ। ਭਗਵੰਤ ਮਾਨ ਵੀਰ ਜੀ ਨੇ ਤਾਂ ਸਾਡੇ ਸਿਰ ਤੇ ਹੱਥ ਵੀ ਨਹੀਂ ਧਰਿਆ। ਅਸੀਂ ਧਰਨਾ ਵੀ ਰੱਖਿਆ ਰਾਤ, ਸਾਰੀ ਰਾਤ ਰੱਖਿਆ ਤੇ ਕੱਲ੍ਹ ਰੱਖਿਆ। ਉਹ ਸਾਡੇ ਲਵੇ ਆਇਆ ਵੀ ਨਹੀਂ, ਸਾਡੀ ਹਾਲਤ ਵੀ ਨਹੀਂ ਦੇਖੀ ਉਹਨੇ। ਤੇ ਵੋਟਾਂ ਪਾ ਕੇ ਤਾਂ ਅਸੀਂ ਜੀ ਗਰੀਬ ਜਿਤਾਉਂਦੇ, ਅੱਜ ਉਹਨਾਂ ਨੂੰ ਸਾਡੇ ਚੋਂ ਮੁਸ਼ਕ ਆਈ ਤੀਗੀ। ਬਸ ਮੇਰੀ ਇਹੀ ਅਰਦਾਸ ਹੈ ਵੀਰ ਜੀ।
ਬਿਲਕੁਲ, ਬੀਬੀ ਦਾ ਕਹਿਣਾ ਕਿ ਪ੍ਰਸ਼ਾਸਨ ਬੇਸ਼ੱਕ ਆਇਆ, ਪਰ ਸਰਕਾਰ ਦਾ ਨੁਮਾਇੰਦਾ ਕੋਈ ਵੀ ਨਹੀਂ ਆਇਆ। ਘਰ ਦਾ ਗੁਜ਼ਾਰਾ ਚਲਾਉਣਾ ਹੁਣ ਮੁਸ਼ਕਲ ਹੋ ਗਿਆ ਤੇ ਜੇਕਰ ਕਿਸੇ ਤੇ ਆਸ ਆ ਤਾਂ ਸਰਕਾਰ ਤੇ।